ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ ਦੇ ਵਿੱਚ। ਅੱਜ ਦਾ ਬਲੌਗ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ ਅੱਜ ਦੇ ਬਲੌਗ ਵਿੱਚ। ਆ ਲਓ।
ਤੇ ਅੱਜ ਦਾ ਬਲੌਗ ਆਪਾਂ ਸ਼ੁਰੂ ਕਰਨ ਲੱਗੇ ਆ 12:45 ਵਜੇ।
ਆਹ ਦੇਖ ਲਓ।
ਹੁਣ ਜੁਝਾਰ ਉਹਦੇ ਨਾਲ ਖੇਡਣਾ ਗਾ।
ਕਹਿੰਦਾ ਉਹ ਚੱਕਣਾ। ਕਹਿੰਦਾ ਮੈਂ ਉਹ ਚੱਕਣਾ। ਲਓ, ਬਸ ਬਸ ਬਸ, ਫਿਰ ਸਾਹ ਚੜ੍ਹਾ ਜਾਂਦੇ ਆ ਜਵਾਕ। ਆ ਕਿ ਮੈਂ ਉਹ ਚੱਕਣਾ ਗਾ, ਲਓ ਦੱਸੋ।
ਹੁਣ ਉਹੀ ਪਟਾਉਣਾ ਪਊਗਾ ਹਨਾ।
ਉਧਰ ਲਵਾ ਲਓ।
ਹੋਰ ਕੀ ਹੈ ਫਿਰ?
ਉਧਰ ਨਹੀਂ ਲੱਗਦਾ ਉਹ? ਉਹ ਤੇ ਤੇਰਾ ਉਹੀ ਜਿਹਾ।
ਤੇ ਅੱਜ ਆਪਾਂ ਚੱਲੇ ਜੀ
ਡੁਪਲੀਕੇਟ ਲਵਾ ਦੋ ਉੱਥੇ।
ਅੱਜ ਆਪਾਂ ਚੱਲੇ, ਹਾਂ, ਹਨਾ।
ਬਾਅਦ ਚ ਰੋਂਦਾ ਹੀ ਮੇਰੇ ਵਰਗਾ।
ਹਾਂਜੀ, ਤੇ ਅੱਜ ਚੱਲੇ ਆ, ਜੁਝਾਰ ਟਿਕ ਗਿਆ ਹੁਣ, ਤੇ ਆਪਾਂ ਚੱਲੇ ਅੱਜ ਡਿੱਖਾਂ ਨੂੰ। ਬੀਬੀ ਕੋਲ ਜਾ ਕੇ ਆਉਣਾ ਗਾ, ਕਿਉਂਕਿ ਬੀਬੀ ਦੇ ਸੱਟ ਵੱਜੀ ਸੀ ਤੇ ਉਹਦਾ ਪਤਾ ਲੈ ਕੇ ਆਉਣਾ ਆਪਾਂ।
ਬੀਬੀ ਮਤਲਬ ਮੇਰੀ ਦਾਦੀ ਜੀ।
ਇਹਨਾਂ ਦੀ ਮਨਪ੍ਰੀਤ ਦੀ ਦਾਦੀ ਤੇ ਜੁਝਾਰ ਦੀ ਪੜਨਾਨੀ।
ਘਰ ਦੇ ਪੜਨਾਨੀ। ਪੜਨਾਨੀ। ਰਿੱਕੀ ਦੀ ਦਾਦੀ ਸੱਸ।
ਹਾਂ।
ਅਸਲ 'ਚ ਪਤਾ ਕੀ ਆ, ਥੋੜ੍ਹਾ ਜਿਹਾ ਕਈ ਵਾਰ ਜਦੋਂ ਬਜ਼ੁਰਗ ਹੋ ਜਾਂਦਾ ਨਾ ਬੰਦਾ, ਫਿਰ ਗੱਲ ਨਹੀਂ ਮੰਨਦਾ ਹੁੰਦਾ। ਬੀਬੀ ਨੂੰ ਕਿਹਾ ਵੀ ਤੁਸੀਂ ਵੀ ਠਾ ਲਿਆ ਕਰੋ ਕਿਸੇ ਨਾ ਕਿਸੇ ਨੂੰ, ਵੀ ਜਦੋਂ ਤੁਸੀਂ ਰਾਤ ਨੂੰ ਉੱਠ ਕੇ ਬਾਥਰੂਮ ਵਗੈਰਾ ਜਾਣਾ ਹੁੰਦਾ, ਤੁਹਾਨੂੰ ਪਤਾ ਵੀ ਆਪਣੇ ਬਜ਼ੁਰਗ ਉਠਾਉਂਦੇ ਨਹੀਂ ਵੀ ਕਾਹਨੂੰ ਯਾਰ, ਕਾਹਨੂੰ ਪਾਉਣਾ ਹਨਾ।
ਤਾਂ ਕਰਕੇ ਉਹਨਾਂ ਦੇ ਤਿਲਕ ਕੇ ਥੋੜ੍ਹਾ ਬਾਂਹ ਤੇ ਸੱਟ ਲੱਗ ਗਈ ਸੀ,
ਹਾਂ, ਫਿਰ ਉਹ ਫਿਰ ਉਮਰ ਜ਼ਿਆਦਾ ਹੋਣ ਕਰਕੇ, ਕਿਉਂਕਿ 80-85 ਦੇ ਨੇੜੇ ਨੇ, ਤਾਂ ਉਮਰ ਜ਼ਿਆਦਾ ਹੋਣ ਕਰਕੇ ਫਿਰ ਉਹਨਾਂ ਦੇ ਬੰਨ੍ਹੀ ਤਾਂ ਜਾ ਨਹੀਂ ਸੀ ਰਹੀ। ਫਿਰ ਕਹਿੰਦੇ ਆਪਰੇਟ ਹੀ ਹੋਊਗਾ। ਪਹਿਲਾਂ ਦੋ ਆਪਰੇਟ ਚੂਲੇ ਦੇ ਹੋਏ ਹੋਏ ਆ। ਚੂਲਾ ਇੱਕ ਵਾਰੀ ਪੈ ਗਿਆ ਸੀ, ਉਹ ਸੈੱਟ ਨਹੀਂ ਆਇਆ, ਦੁਬਾਰੇ ਫਿਰ ਆਪਰੇਟ ਹੋਇਆ ਚੂਲੇ ਦਾ, ਫਿਰ ਹੁਣ ਆਪਰੇਟ ਬਾਂਹ ਦਾ ਹੋਇਆ।
ਤੇ ਫਿਰ ਜਾ ਕੇ ਆਉਣਾ।
ਮੇਰੀ ਦਾਦੀ ਬਸ ਧੰਨ ਆ, ਹਿੰਮਤੀ ਵਾਲੀ ਆ। ਹੁਣ ਵੀ ਜਾ ਕੇ ਜਦੋਂ ਪੁੱਛਾਂਗੇ ਨਾ ਕਿਵੇਂ ਆ, ਉਹਨੇ ਹੱਸ ਕੇ ਕਹਿਣਾ ਪੂਰੀ ਚੌੜ ਚ।
ਤਾਂ ਹੀ ਝੱਲ ਜਾਂਦੀ ਹੈ ਸੱਟਾਂ।
ਹਾਂ, ਹੱਸ ਕੇ ਪੂਰੀ ਚੌੜ ਚ।
ਆਪਾਂ ਚੱਲਦੇ ਆਂ ਫਿਰ।
ਹਾਂ, ਅੱਜ ਆਪਾਂ ਡਿੱਖਾਂ ਸੋਚਿਆ ਸੀ ਸੰਡੇ ਆ, ਚਲੋ 2 ਕੁ ਘੰਟੇ ਜਾ ਆਈਏ। ਧੁੱਪ ਵੀ ਨਿਕਲੀ ਅੱਜ, ਰੱਬ ਨੇ ਸੋਹਣਾ ਦਿਨ ਲਾ ਲੈਣਾ ਮੈਨੂੰ ਲੱਗਦਾ। 2 ਦਿਨ ਹੋ ਗਏ, ਪਹਿਲਾਂ ਬਾਰਿਸ਼ ਕਰਕੇ ਬਹੁਤ ਔਖਾ ਸੀਗਾ। ਫਿਰ ਆ ਕੇ ਕੰਮ ਧੰਦੇ ਨਿਬੇੜ ਲਾਂਗੇ। ਮੈਂ ਕਿਹਾ ਰਿੱਕੀ ਪਹਿਲਾਂ ਆਪਾਂ ਇੱਕ ਵਾਰੀ ਜਾ ਆਈਏ। ਵੈਸੇ ਤਾਂ ਆਪਰੇਟ ਤਾਂ ਰਾਮਪੁਰ ਹੀ ਹੋਇਆ ਸੀਗਾ, ਪਰ ਉਹ ਇੱਕ ਦਿਨ ਚ ਹੋ ਕੇ ਆਪਰੇਟ ਛੁੱਟੀ ਮਿਲ ਗਈ ਸੀਗੀ। ਅਸੀਂ ਆਖਿਆ ਚਲੋ ਪਿੰਡ ਹੀ ਜਾ ਆਵਾਂਗੇ, ਅਸੀਂ ਤਾਂ ਫੋਨ ਵੀ ਨਹੀਂ ਕੀਤਾ ਅੱਜ।
ਚਲੋ ਫਿਰ
ਵੀ ਜਾਣਾ ਆਉਣਾ ਗਾ ਅਸੀਂ। ਚਲੋ ਇੱਕ ਵਾਰੀ ਜਾਣੀ ਆ ਬਸ, ਫਿਰ ਜਾ ਕੇ ਮਿਲਦੇ ਆ।
ਲਓ ਜੀ, ਡਿੱਖਾਂ ਪਹੁੰਚ ਗਏ ਆਪਾਂ। ਜੁਝਾਰ ਕਰੀ ਜਾਂਦਾ ਰਿਹਾੜ ਵਾਲੀ।
ਕੋਈ ਚੰਬਲੇ ਛਿੱਤਰ ਖਾਊਗਾ।
ਹੈਂ? ਮੈਨੂੰ ਵੀ ਲੱਗਦਾ ਹਨਾ।
ਚੰਬਿਆ ਕਰੂੰ ਮੈਂ ਫੜ ਕੇ।
ਖਾਊਗਾ ਇਹ।
ਕੁੱਟਿਆ ਕਰੂੰ ਮੈਂ, ਬਹੁਤ ਕੁੱਟ ਖਾਧੀ ਆ। ਮੇਰਾ ਲਾਂਭਾ ਰਹਿ ਗਿਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਇਹ ਜਮੀ ਦਾ ਮੂੰਹ ਵਰਗਾ ਮੂੰਹ ਹੈ ਨਾ।
ਹਾਂ। ਨਾ ਇਹ ਖਾਇਆ ਕਰੂ, ਦੇਖੀ ਚੱਲੀ ਮਾਸੀ।
ਹੈ?
ਰਿਹਾੜ ਵਾਲੀ ਕਰਦਾ ਹੈ।
ਇਹ?
ਹਾਂ, ਮੈਂ ਕਿਹਾ ਇਹ ਖਾਇਆ ਕਰੂ ਮਾਸੀ, ਕਿਉਂਕਿ ਮੈਨੂੰ ਮੇਰੇ ਡੈਡੀ ਨੇ ਬਹੁਤ ਕੁੱਟਿਆ ਤਾਂ ਮੇਰਾ ਫਰਜ਼ ਬਣਦਾ।
ਇਹ ਵੀ ਇਹਨੂੰ ਕੁੱਟਾਂ?
ਹਾਂ।
ਛਿੰਦਾ ਛਿੰਦਾ ਨੋ ਪਾਪਾ ਵਾਲੀ ਗੱਲ ਕਰਤੀ।
ਛਿੰਦਾ ਛਿੰਦਾ ਨੋ ਪਾਪਾ ਵਾਲੀ ਗੱਲ।
ਹਾਂ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਯਾਰ
ਸਤਿ ਸ਼੍ਰੀ ਅਕਾਲ। ਕਿਵੇਂ ਬੀਬੀ?
ਤੂੰ ਨਾ ਬੀਬੀ ਟਿਕੀ, ਤੂੰ ਨਾ ਟਿਕੀ। ਕਰੋਸ਼ੀਆ ਬੁਣਨੀ ਬੁਣਨਾ, ਦੇਖ ਲੈ ਬੀਬੀ। ਹਾਏ ਬੀਬੀ, ਡਾਕਟਰ ਵੀ ਕਹਿੰਦਾ ਉਹ ਵੀ ਇਹ ਮਾਤਾ ਤਾਂ।
ਜਾਣੂ ਜਾਣੂ ਹੋਏ ਪਏ।
ਉਹ ਠੀਕ ਆ। ਹੋਰ ਕਹਿੰਦੇ ਵੀ ਬੀਬੀ ਨਾਲ ਤਾਂ ਕਾਫੀ ਹੀਲਾ ਹੋ ਗਿਆ ਪੁਰਾਣਾ। ਹੈ
ਉਹ ਤਾਂ ਰਲਿਆ।
ਬੀਬੀ ਵੀ ਹੱਸ ਕੇ ਦੱਸਦੀ ਹੈ।
ਪਰ ਹੁਣ ਰੋਜ਼ ਸੁੱਕੀ ਬਣਦਾ ਉਹ ਤਾਂ ਹੈ। ਐ ਦੱਸੋ, ਜਿਹੜਾ ਕੋਈ ਕਰਮਾਂ 'ਚ ਡਾਕਟਰ ਲਿਖਿਆ ਉਹ ਤਾਂ ਭਰਨਾ ਹੀ ਭਰਨਾ।
ਬੀਬੀ, ਤਕਲੀਫ ਤਾਂ ਨਹੀਂ ਵਾਲੀ?
ਉਹ ਵੀ ਮਿੰਟ ਚ ਆਪਰੇਸ਼ਨ ਕਰਕੇ ਭੇਜ ਦਿੰਦੇ ਤੈਨੂੰ, ਹਨਾ?
ਹੋਰ।
ਹੈਂ? ਕਹਿੰਦੇ ਵੀ ਚੱਲ ਮਾਤਾ।
ਉਹ ਤਾਂ ਆਪਰੇਸ਼ਨ ਚ ਹੋਏ ਸੁੱਕੇ ਤੇ। ਹਾਂ, ਇਹ ਤਾਂ ਫਿਰ ਬਾਂਹ ਦਾ ਸੀ ਨਾ।
ਹਾਂ।
ਬਾਂਹ ਕਰਕੇ ਛੇਤੀ ਹੋ ਗਿਆ। ਉਹ ਜੀ ਸਾਨੂੰ ਫੋਨ ਕੀਤਾ ਤੇ ਵੀ ਛੇਤੀ ਆ ਜਾਓ, ਅਸੀਂ ਛੁੱਟੀ ਤੇ ਜਾਣਾ।
ਹਾਂ।
ਤੇ 6 ਵਜੇ, 6 ਵਜੇ ਆਪਰੇਸ਼ਨ ਹੋ ਗਿਆ ਸੀ ਸਾਡਾ।
ਚਲੋ।
ਹਾਂ, ਤੇਰੀ ਭੂਆ ਆ ਗਈ, ਖਾਣੇ ਆਈ, ਉਹਦੀ ਲਿਆਂਦੀ ਜਾ ਕੇ ਤੁਰ ਕੇ।
ਠੀਕ ਹੈ।
ਬਸ ਜਿਹੜਾ ਉਹ ਕਰਨਾ। ਕਿਆ ਨਾ ਨਾਰ ਨਾਲ ਕੀ ਹੁੰਦਾ ਇਹਦੇ ਨਾਲ?
ਰਿਚ ਕਿੱਦਾਂ ਮੈਂ ਦਿਖਾ ਰਹੀ ਹਾਂ ਸਾਰਿਆਂ ਨੂੰ।
ਅੱਛਾ।
ਤੇ ਨਾ ਬ੍ਰੋ, ਸਾਡੇ ਘਰੇ ਜਿਹੜੇ ਹੈਗੇ ਅਨਾਰ ਦੇ ਬੂਟੇ ਲੱਗੇ ਹੋਏ ਆ। ਅਸੀਂ ਸਵੇਰੇ ਉੱਠ ਕੇ ਅਨਾਰ ਖਾਂਦੇ ਆ। ਜਿਹੜਾ ਇਹ ਲਾਲੀ ਆ ਨਾ, ਮੁੱਖ ਤੇ ਲਾਲੀ ਆ ਨਾ, ਗਲੋ ਆ ਨਾ, ਜਿਹਦੇ ਬਾਰੇ ਤੁਸੀਂ ਪੁੱਛਦੇ ਰਹਿੰਦੇ ਹੋ ਕੀ ਕਰਦੇ ਹੋ, ਕੀ ਕਰਦੇ ਹੋ, ਸਾਡੇ ਘਰੇ ਬ੍ਰੋ ਅਨਾਰਾਂ ਦੇ ਬੂਟੇ ਲੱਗੇ ਹੋਏ ਆ ਤੇ ਅਸੀਂ ਅਨਾਰ ਖਾਂਦੇ ਆ ਸਵੇਰੇ ਉੱਠ ਕੇ।
ਇਹ ਤਾਂ ਕਲੀਅਰ ਨਹੀਂ ਦਿਖ ਰਹੀ ਤੂੰ ਫੋਨ 'ਚ।
ਇਹ ਮਿੱਠੇ ਮਿੱਠੇ ਅਨਾਰ ਨੇ ਬ੍ਰੋ। ਰਾਏ ਦੇ ਰਹੇ ਸੀ ਮੰਮੀ ਵਰਗਿਆਂ ਨੂੰ। ਘਰ ਥਾਂ ਵਾਲਾ ਸਾਡੇ। ਵੀ ਥੋੜਾ ਜਿਹਾ ਉੱਚਾ ਕਰਕੇ ਜਿਹਨੂੰ ਵਾਈਟ ਰੰਗ ਕਰ ਦਈਏ ਸਾਰੇ ਨੂੰ। ਕਿਉਂਕਿ ਐ ਆ ਨਾ, ਸਾਡੇ ਘਰੇ ਦੋ ਜਵਾਕ ਵੀ ਨੇ, ਉਹਨਾਂ ਦੀਆਂ ਸ਼ਾਦੀਆਂ ਵੀ ਕਰਨੀਆਂ ਨੇ ਨਾ ਅਸੀਂ। ਤਾਂ ਕਰਕੇ ਰਾਏ ਦੇਣੀ ਬਣਦੀ ਆ ਬ੍ਰੋ। ਆਹ ਚੀਜ਼ ਆ।
ਮੱਝ ਸੂਈ ਹੈ, ਇਹਨਾਂ ਦੀ ਵਧਾਈਆਂ ਦੇ ਦਿਓ ਸਾਰੇ ਜਣੇ ਇਹਨਾਂ ਨੂੰ, ਕੱਟੀ ਹੋਈ ਆ।
ਦੇਖ ਲਓ ਹਨਾ ਵਿੱਕੀ, ਇੱਕ ਚੀਜ਼ ਸੋਚੀ ਹੈ ਤੁਸੀਂ, ਜੇ ਤਾਂ ਕੁੜੀ ਹੋਵੇ ਤਾਂ ਲੋਕ ਵਧਾਈਆਂ ਨਹੀਂ ਦਿੰਦੇ।
ਜੇ ਮੱਝ ਦੇ ਕੱਟੀ ਹੋਏ ਤਾਂ ਵਧਾਈ ਦੇ ਦਿੰਦੇ ਆ।
ਹਾਂ, ਦੇਖ ਲਓ।
ਲਾਲਚੀ ਲੋਕ ਨੇ ਨਾ।
ਲਾਲਚੀ ਲੋਕ ਨੇ, ਇੱਥੋਂ ਪਤਾ ਲੱਗਦਾ ਲੋਕ ਲਾਲਚੀ ਨੇ। ਮੰਮੀ ਬਹੁਤ ਲਾਲਚੀ ਹੈ। ਮੰਮੀ ਨੂੰ ਖੁਸ਼ੀ ਹੋਈ ਪਈ ਹੈ ਵੀ ਕੱਟੀ ਦਿੱਤੀ ਹੈ ਮੱਝ ਨੇ, ਨਹੀਂ ਇਹੀ ਚਿਹਰਾ ਉਦਾਸ ਹੋਣਾ ਸੀ।
ਕੱਟੀ ਤਾਂ ਮਾੜੀ ਜੀ ਆ।
ਹਾਂਜੀ ਵੀਰ ਜੀ, ਠੀਕ ਆ, ਠੀਕ ਆ। ਮੰਮੀ, ਐਂ ਦੱਸ ਕਿੰਨੇ ਪੈਸਿਆਂ ਦਾ ਇਹ ਹੈ? ਰਿੱਕੀ, ਕਹਿ ਐਂ ਦੱਸੋ।
ਆਹੋ, ਡੇਰਾ ਬਣਾ ਲਈ।
ਰਿੱਕੀ, ਰਿੱਕੀ ਕਹਿੰਦੀ ਹੋਊਗਾ 2 ਕੁਇੰਟਲ। ਮੈਂ ਕਿਹਾ ਲਿਆਓ, ਚੁਕਾਓ ਕੇਰਾਂ ਡਿੱਗੀ 'ਚ ਸਿੱਟੋ, ਵੇਚ ਕੇ ਲੋਹੜੀ ਲੈ ਕੇ ਜਾਈਏ ਜੁਝਾਰ ਦੀ ਕਿ ਅਸੀਂ ਤਾਂ। ਲਓ ਬਈ, ਰੋਟੀ ਪਾਣੀ ਛਕ ਗਏ, ਹੁਣ ਆਪਾਂ ਨਿਕਲ ਚੁੱਕੇ ਆ ਪਿੰਡ ਵੱਲ ਨੂੰ, ਠੀਕ ਹੈ। ਬਾਕੀ ਆਪਾਂ ਸ਼ਾਇਦ ਬਰਨਾਲੇ ਜਾਈਏ।
ਜੇ ਕੋਈ ਬੁਟੀਕ ਦਾ ਕੰਮ ਆ ਤਾਂ ਦੱਸ।
ਬੁਟੀਕ ਦਾ ਕੰਮ ਤਾਂ ਹੈਗਾ।
ਕੀ ਹੈ?
ਲਾਈਨਿੰਗ ਫੜਾਉਣੀ ਆ ਕੁੜੀ ਨੂੰ, ਗਗਨ ਨੂੰ ਭਾਈ। ਲਓ ਜੀ, ਗੁੱਡ ਮਾਰਨਿੰਗ ਆਪਣੀ ਹੋ ਗਈ ਆ। ਜੁਝਾਰ ਅੱਜ ਉੱਠ ਖੜਿਆ ਸੀਗਾ 5:30 ਵਜੇ, ਹੁਣ ਵੱਜ ਚੁੱਕੇ ਨੇ 8:30। ਤਾਂ ਇਹਨੂੰ ਦੁਬਾਰਾ ਖਵਾ ਪਿਆ ਕੇ ਮੈਂ ਸਵਾਉਣ ਲੱਗੀ ਆ ਵੀ ਚੱਲ ਸੌਂ ਜੂਗਾ। ਤੇ ਅੱਜ ਮੇਰੇ ਪੁੱਤ ਦੀ ਬਈ ਪਹਿਲੀ ਲੋਹੜੀ ਆ। ਪਹਿਲੀ ਲੋਹੜੀ ਵੈਸੇ ਹੋਇਆ ਤਾਂ ਇਹ ਪਹਿਲਾਂ ਦਸੰਬਰ 'ਚ ਸੀਗਾ, ਉਦੋਂ ਵੀ ਸੀਗੀ, ਪਰ ਉਦੋਂ ਬਾਹਲਾ ਛੋਟਾ ਸੀਗਾ ਤਾਂ ਮਨਾਈ ਨਹੀਂ। ਇਸ ਵਾਰ ਕਿਸੇ ਪ੍ਰੋਬਲਮ ਕਰਕੇ ਤਾਂ ਨਹੀਂ ਮਨਾ ਰਹੇ। ਪਰ ਮੇਰੇ ਪੁੱਤ ਨੂੰ ਸਾਰੇ ਜਣੇ ਜ਼ਰੂਰ ਵਧਾਈਆਂ ਦਿਓ, ਠੀਕ ਹੈ। ਜਿਨ੍ਹਾਂ ਦੀ ਵੀ ਬੱਚਿਆਂ ਦੀ ਪਹਿਲੀ ਲੋਹੜੀ ਆ, ਠੀਕ ਆ, ਸਭ ਨੂੰ ਬਹੁਤ ਬਹੁਤ ਲੋਹੜੀ ਦੀਆਂ ਮੁਬਾਰਕਾਂ ਬਈ। ਰੱਬ ਤੁਹਾਡੇ ਬੱਚਿਆਂ 'ਤੇ ਮਿਹਰ ਭਰਿਆ ਹੱਥ ਰੱਖੇ, ਪਰਮਾਤਮਾ ਵਾਹਿਗੁਰੂ ਤੁਹਾਨੂੰ ਤਰੱਕੀ ਦੇਵੇ ਬਈ। ਵਾਹਿਗੁਰੂ ਕਰੇ ਵੀ ਤੁਹਾਡੇ ਬੱਚੇ ਹਮੇਸ਼ਾ ਖੁਸ਼ ਰਹਿਣ, ਠੀਕ ਹੈ, ਤੰਦਰੁਸਤ ਰਹਿਣ, ਮੇਨ ਗੱਲ। ਤੇ ਪਰਮਾਤਮਾ ਉਹਨਾਂ 'ਤੇ ਮਿਹਰ ਭਰਿਆ ਹੱਥ ਰੱਖੇ। ਹੈਪੀ ਲੋਹੜੀ ਬਈ ਸਾਰਿਆਂ ਨੂੰ, ਠੀਕ ਹੈ ਜੀ। ਤੇ ਹੁਣ ਇਹਨੂੰ ਸਮਾ ਦਾਂ ਮੈਂ, ਸਮਾ ਕੇ ਫਿਰ ਜਾਵਾਂਗੇ ਆਪਾਂ ਬੁਟੀਕ 'ਤੇ। ਤੇ ਅੱਜ ਜਿਹੜਾ ਹੈਗਾ ਗਾ ਜੁਝਾਰ ਦੀ ਦੇਖਦੇ ਹਾਂ, ਮਾੜਾ ਮੋਟਾ ਉੱਥੇ ਕੁਛ ਕਰਨਾ ਹੋਇਆ ਲੋਹੜੀ 'ਤੇ ਤਾਂ ਦੇਖਦੇ ਹਾਂ, ਸੋਚਦੇ ਹਾਂ, ਰਾਏ ਕਰਦੇ ਹਾਂ, ਸਲਾਹ ਕਰਦੇ ਹਾਂ, ਫਿਰ ਦੇਖਦੇ ਹਾਂ ਕੀ ਬਣਦਾ। ਲਓ ਬਈ, ਗੱਡੀ ਧੋ ਕੇ ਚਮਕਾਤੀ। ਜੁਝਾਰ ਦੀ ਪਹਿਲੀ ਲੋਹੜੀ ਤੇ ਅੱਜ ਅਸੀਂ ਗੱਡੀ ਚਮਕਾਤੀ। ਜੁਝਾਰ, ਹੈਪੀ ਲੋਹੜੀ ਪੁੱਤ। ਵਾਹਿਗੁਰੂ ਬਲੈਸ you. ਲੋ ਬਈ, ਹੁਣ ਆਪਾਂ ਧਰ ਲਿਆ ਸਮਾਨ ਵਗੈਰਾ ਸਾਰਾ ਗੱਡੀ ਦੇ ਅੰਦਰ। ਗੱਡੀ 'ਚ ਸਾਡਾ ਘੱਟ ਸਮਾਨ ਹੁੰਦਾ, ਜੁਝਾਰ ਦਾ ਹੀ ਹੁੰਦਾ ਸਾਰਾ A to Z। Mummy, ਡਾਈ ਵਾਲਾ ਸਾਰਾ ਸਮਾਨ ਰੱਖਤਾ ਸੀਗਾ? ਡਾਈ ਵਾਲਾ ਸਾਰਾ ਸਮਾਨ, ਡਾਈ ਵਾਲਾ ਸਾਰਾ ਸਮਾਨ ਰੱਖਤਾ ਸੀ?
ਬਸ ਠੀਕ ਆ।
ਹੁਣ ਮੇਰੀ ਗੱਲ ਸੁਣ, ਇਹਦੇ ਆਹ ਸਮਾਨ ਇੱਥੋਂ ਜਾ ਕੇ ਚੱਕਾਂਗੇ।
ਹਾਂ, ਇਹ ਜਾ ਕੇ ਚੱਕ ਦਾਂਗੇ। ਇੱਕ ਵਾਰੀ ਜੁਝਾਰ ਨੂੰ ਇੱਧਰ ਲਿਆਓ ਮੇਰੇ ਕੰਨੀ।
ਕਹਾਂ ਲੰਘ ਜਾ, ਕਹਾਂ ਲੰਘ ਜਾ।
ਆ ਆਵਾਸੀ ਆ ਗਈ ਓਏ, ਆਵਾਸੀ ਆ ਗਈ ਮੇਰੇ ਪੁੱਤ, ਮੇਰੇ ਪੁੱਤ ਨੂੰ ਆ ਗਈ ਭਾਈ ਆਵਾਸੀ।
ਆ ਜਾ, ਆ ਜਾ ਵੀ ਬੁਗੜੇ, ਆ ਜਾ ਵੀ ਬੁਗੜੇ, ਆ ਜਾ ਵੀ ਬੁਗੜੇ।
ਆ ਜਾ ਵੀ ਬੁਗੜੇ, ਕਹਿੰਦੇ ਆ ਜਾਓ ਵੀ ਬੁਗੜੇ, ਆ ਜਾਓ ਵੀ ਬੁਗੜੇ। ਲਓ ਭਾਈ,
ਨਹੀਂ ਨਹੀਂ, ਇਹ ਲੋਟ ਆਉਣਾ, ਮੈਂ ਕਰ ਦੂੰ ਲੋਟ। ਇਹਨੂੰ ਫੜ ਤੂੰ, ਇਹਨੂੰ ਫੜ।
ਲਓ ਜੀ, ਆ ਜਾਓ ਜੁਝਾਰ। ਇਹ ਚਲੋ ਜੀ, ਚਲੋ।
ਫਰੰਟ ਕੈਬ ਨਾਲ ਹੀ ਬਣਾ ਲੈਣਾ।
ਜੁਗ ਜੁਗ ਜੀ ਜੂ ਜੁਆ ਆ ਆ ਆ ਆ ਆ।
ਚਲੋ ਜੀ ਚਲੀਏ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ।
ਸਾਰਿਆਂ ਨੂੰ ਹੈਪੀ ਲੋਹੜੀ ਮੈਂ ਕਹਿਤੀ ਸੀਗੀ, ਰਿੱਕੀ ਰਹਿ ਗਏ ਸੀਗੇ ਕਿਉਂਕਿ ਇਹ ਅੱਜ ਥੋੜਾ ਜਿਹਾ ਬਿਜੀ ਸੀਗੇ।
ਹਾਂ, ਅੱਜ ਸਵੇਰੇ ਸਵੇਰੇ ਧੋਤੀ ਸੀ ਗੱਡੀ,
ਹਾਂ, ਗੱਡੀ ਧੋਤੀ ਅੱਜ ਸੁਬਾਹ ਸੁਬਾਹ। ਉਹ ਦੇਖੋ, ਉਹ ਦੇਖੋ।
ਬੈਕ ਹੀ ਲੈ ਚੱਲਦੇ ਆ ਨਾ ਉੱਥੋਂ ਤੱਕ ਯਾਰ, ਉੱਥੋਂ ਮੋੜ ਲਾਂਗੇ, ਬੈਕ ਹੀ ਲੈ ਚੱਲਦੇ।
ਹਾਂ, ਬੈਗ ਲੈ ਜਾਓ, ਬੈਗ ਲੈ ਕੇ ਜਾਵਾਂਗੇ ਗੱਡੀ। ਪਾਪਾ ਗੱਡੀ ਬੈਕ ਕਰੀ ਜਾਂਦੇ ਆ। ਲੋਹੜੀ ਬੁਆਏ
ਹੋਰ
ਸੋਹਣਿਆ
ਜੁਝਾਰ ਦੀ ਲੋਹੜੀ ਐਤਕੀ ਅਸੀਂ ਨਹੀਂ ਮਨਾ ਸਕੇ ਕਿਸੇ ਵਜ੍ਹਾ ਕਰਕੇ ਹਨਾ, ਕਿਉਂਕਿ ਸਾਡੇ ਰਿਸ਼ਤੇਦਾਰੀ 'ਚ ਬਹੁਤ ਮਾੜਾ ਕੰਮ ਹੋਇਆ ਹਨਾ।
ਓਏ ਮੇਰੇ ਗੁੱਗਲਿਆ। ਹਾਂ, ਤਾਂ ਕਰਕੇ ਬਈ।
ਛੋਟੀ ਉਮਰ ਸੀਗੀ ਸਾਡੇ ਪ੍ਰਾਹੁਣੇ ਦੀ, ਉਹਨਾਂ ਦੀ ਡੈਥ ਹੋ ਗਈ ਭਾਜੀ ਦੀ। ਤੇ
ਬਾਕੀ ਸਾਡੇ ਤਾਇਆ ਜੀ ਦਾ ਜਵਾਈ ਸੀਗਾ ਬਈ, ਜਿਹੜਾ ਗੇਟ ਸਾਡੇ ਅੰਦਰੋਂ ਨਿਕਲਦਾ ਹੈਗਾ, ਤੁਸੀਂ ਸਾਰਿਆਂ ਨੇ ਦੇਖਿਆ ਹੋਊਗਾ।
ਹਾਂ ਹਾਂ
ਫਿਰ ਨਾ ਉਹ ਚੰਗਾ ਜਿਹਾ ਨਹੀਂ ਲੱਗਦਾ ਹਨਾ, ਫਿਰ ਅਸੀਂ ਜਮੀ ਕੈਂਸਲ ਕਰਤਾ।
ਹੂੰ
ਵਿੱਚ ਅਸੀਂ ਇਹ ਵੀ ਸੋਚ ਲਿਆ ਵੀ ਚਲੋ ਸੁਖਮਨੀ ਸਾਹਿਬ ਦਾ ਪਾਠ ਕਰਵਾ ਦਾਂਗੇ ਹਨਾ, ਪਰ ਉਹ ਵੀ ਅਸੀਂ ਕੈਂਸਲ ਹੀ ਕਰਤਾ ਵੀ ਨਹੀਂ ਕਾਹਨੂੰ ਐਵੇਂ।
ਹਾਂ, ਭੈੜਾ ਲੱਗਦਾ, ਆਪਾਂ ਸੁੱਖ ਦੇ ਪਾਠ ਕਰਾਉਂਦੇ ਚੰਗੇ ਨਹੀਂ ਲੱਗਦੇ, ਇੰਨਾ ਦੁੱਖ ਹੋਇਆ ਹਨਾ। ਚਲੋ ਜੁਝਾਰ ਨੂੰ ਵੱਡਾ ਹੋ ਜਾਂਦਾ, ਲੋਹੜੀ ਤਾਂ ਆਪਾਂ ਫੇਰ ਵੀ ਮਨਾ ਦਾਂਗੇ।
ਹਾਂ, ਵੱਡਾ ਹੋ ਜਾਣ ਦੋ ਇਹਨੂੰ, ਫਿਰ ਲੋਹੜੀ ਮਨਾ ਲਾਂਗੇ ਆਪਾਂ।
ਹਾਂ, ਵੀਡੀਓ ਦੇਖ ਲਾ, ਬਣ ਵੀ ਰਹੀ ਹੈ ਕਿ ਨਹੀਂ ਪਿਆ ਫੋਨ ਇਹ
ਬਣ ਰਿਹਾ, ਬਣ ਰਹੀ ਹੂੰ।
ਦੇਖ ਲਾ।
ਚੈੱਕ ਕਰ ਲਓ ਤੁਸੀਂ, ਚੈੱਕ ਕਰਕੇ ਤੁਸੀਂ ਰੱਖ ਦਿਓ। ਐ
ਹਾਂ ਓਏ,
ਘੈਂਟ ਬਣ ਰਹੀ ਹੂੰ ਨਾਲੇ।
ਵਧੀਆ ਬਣ ਰਹੀ ਹੈ।
ਬਸ ਠੀਕ ਹੈ ਫਿਰ, ਠੀਕ ਹੈ ਫਿਰ ਕਿ ਪਾਪਾ ਵਧੀਆ ਤਾਂ ਬਣੀ ਜਾਂਦੀ ਆ, ਨਾਲੇ ਐ ਹੱਥ 'ਚ ਨਹੀਂ ਉਹ ਹੋਏਗਾ, ਨਾਲੇ ਬੰਦਾ ਵਧੀਆ ਡਰਾਈਵਿੰਗ ਵੀ ਕਰ ਲੈਂਦਾ।
ਬਾਕੀ ਤੁਸੀਂ ਰਿਵਿਊ ਦਿਓ ਵੀ ਸਾਡਾ ਯੰਤਰ ਕਿਵੇਂ ਹੈ ਇਹ।
ਹਾਂ, ਨਹੀਂ ਸਹੀ ਆ।
ਕੈਮਰਾ ਸਾਫ਼ ਕਰਤਾ ਸੀ?
ਕੈਮਰਾ ਮੈਂ ਸਾਫ਼ ਕਰਤਾ ਸੀਗਾ।
ਮੈਂ ਮਨਪ੍ਰੀਤ ਦੀ ਇੱਕ ਆਦਤ ਹੈ, ਕੈਮਰਾ ਘੱਟ ਸਾਫ਼ ਕਰਦੀ।
ਮੈਂ ਫਿਰ ਉਹੀ ਲਈ ਫਿਰਦੀ ਰਹਿੰਦੀ ਆ ਨਾ, ਮੈਂ ਕੰਮ ਜੇ ਵਾਲਾ ਬੰਦਾ ਗਾ ਨਾ, ਉਹਦੇ ਕਰਕੇ ਹੋ ਜਾਂਦਾ।
ਆਹ
ਤਾਂ ਕਰਕੇ ਅੱਜ ਮੈਂ ਨੇਲ ਪੇਂਟ ਵੀ ਲਗਾਈ,
ਹਾਂ, ਸੋਹਣੀ।
ਹਲਕੀ ਜਿਹੀ ਊਂ ਹੀ ਲਗਾ ਲਈ ਬਸ। ਮੇਰੇ ਹੱਥ ਪਹਿਲੀ ਵਾਰ ਇੰਨੇ ਸਾਫ਼ ਹੋਏ ਆ,
ਕਿਉਂ ਹੋਏ ਨੇ ਉਹ ਵੀ ਦੱਸ।
ਕਿਉਂਕਿ ਮੈਂ ਖੋਪੇ ਦਾ ਤੇਲ ਲਗਾਉਣੀ ਆ ਹੱਥਾਂ ਤੇ, ਉਹਦੇ ਨਾਲ ਮੇਰੇ ਹੱਥਾਂ ਦੀ ਸਾਰੀ ਕਾਲਸ ਚੱਕੀ ਗਈ, ਸਾਰੀ ਕਾਲਸ ਜਿੰਨੀ ਵੀ ਸੀਗੀ ਹੱਥਾਂ ਤੇ।
ਯੈਸ। ਹੂੰ
ਤੇ ਕੱਲ੍ਹ ਆਪਾਂ ਡਿੱਖਾਂ ਗਏ ਸੀਗੇ, ਆ ਕੇ ਮੈਥੋਂ ਗੱਲਬਾਤ ਨਹੀਂ ਸੀ ਨਾ ਹੋਈ, ਮੈਂ ਉਹੀ ਗੱਲਬਾਤ ਹੀ ਕਰ ਰਹੀ ਹਾਂ ਇਹਨਾਂ ਨਾਲ ਸਾਰਿਆਂ ਨਾਲ।
ਠੀਕ ਹੈ,
ਕੁੜੀ ਕਹਿੰਦੀ ਵੀ ਮੇਰੀ ਮੈਰਿਜ ਆ, ਵੀ ਮੇਰਾ ਬਾਹਲਾ ਮੂੰਹ ਖਰਾਬ ਆ। ਮੈਂ ਕਿਹਾ ਵੀ ਦੇਖੋ ਤੁਸੀਂ ਖੋਪੇ ਦਾ ਤੇਲ ਲਾ ਲਿਆ ਕਰੋ ਓਰੀਜਨਲ।
ਫਿਲਹਾਲ ਤਾਂ ਅਸੀਂ ਉਹੀ ਲਾ ਰਹੇ ਹਾਂ।
ਤਾਂ ਜਿਹੜਾ ਮੈਂ ਤੁਹਾਨੂੰ ਕਹਿੰਦੀ ਸੀਗੀ ਮੈਂ ਕੀ ਯੂਜ਼ ਕਰ ਰਹੀ ਹਾਂ ਹਨਾ, ਤਾਂ ਮੈਂ ਖੋਪੇ ਦਾ ਤੇਲ ਹੀ ਯੂਜ਼ ਕਰ ਰਹੀ ਹਾਂ।
ਤੇ ਤੁਸੀਂ ਓਰੀਜਨਲ ਖੋਪੇ ਦਾ ਤੇਲ ਲਿਆਓ, ਉਹਦੇ ਵਿੱਚ ਵਿਟਾਮਿਨ ਈ ਦਾ ਕੈਪਸੂਲ ਪਾ ਲਓ।
ਨਹੀਂ, ਲੋੜ ਹੀ ਨਹੀਂ, ਕੈਪਸੂਲ ਕੰਜ਼ਿਊਮ ਕਰਨਾ ਜ਼ਿਆਦਾ ਵਧੀਆ ਹੈਗਾ ਲਾਉਣ ਨਾਲੋਂ। ਕੈਪਸੂਲ ਖਾ ਸਕਦੇ ਹੋ ਵਿਟਾਮਿਨ ਈ ਦੇ, ਵਧੀਆ ਕੰਪਨੀ ਦੇ ਲੈ ਕੇ ਖਾ ਲਓ। ਤੇ ਬਾਕੀ ਖੋਪੇ ਤੇਲ ਨਾਲ ਇੱਕ ਤਾਂ ਡਰਾਈਨੈਸ ਨਹੀਂ ਆਉਂਦੀ। ਸਾਨੂੰ ਤਾਂ ਰਿਜ਼ਲਟ ਠੀਕ ਲੱਗ ਰਿਹਾ, ਮੈਨੂੰ ਤਾਂ ਵਧੀਆ ਲੱਗ ਰਿਹਾ, ਕਿਉਂਕਿ ਕੋਈ ਦੋਸਤ ਮਿਲਿਆ ਸੀ ਮੇਰਾ, ਉਹਨੇ ਨਾ ਕਿਹਾ ਸੀ ਮੈਨੂੰ, ਉਹਦੇ ਨਾਲ ਉਹਦੀ ਬਲੈਮਿਸ਼ਿੰਗ ਹੋ ਗਈ ਸੀ। ਉਹ ਕਹਿੰਦਾ ਯਾਰ
ਤੇ ਮੇਰੇ ਵੀ ਮੈਥੋਂ ਰੈਗੂਲਰ ਲੱਗ ਨਹੀਂ ਰਿਹਾ, ਬਸ ਪ੍ਰੋਬਲਮ ਇਹ ਆ।
ਹੱਥਾਂ ਦਾ ਤਾਂ ਮਨਪ੍ਰੀਤ ਨੇ ਐਕਸਪੈਰੀਮੈਂਟ ਕਰ ਲਿਆ, ਹੱਥ ਤਾਂ ਬਹੁਤ ਗੋਰੇ ਹੋ ਗਏ।
ਹਾਂ, ਹੱਥ ਦਾ ਐਕਸਪੈਰੀਮੈਂਟ, ਹੱਥ ਮੇਰੇ ਬਹੁਤ ਸਾਫ਼ ਹੋ ਗਏ, ਬਹੁਤ ਜ਼ਿਆਦਾ। ਪਹਿਲਾਂ ਤਾਂ ਮੇਰੀ ਪੱਟੀ ਮੇਜ਼ ਸੀ, ਰਿੱਕੀ ਦੇ ਹੱਥਾਂ ਨਾਲ ਕਾਲੇ ਹੱਥ ਸੀਗੇ।
ਕਿਉਂਕਿ ਸਕੂਟੀ ਤੇ ਰਹਿਣ ਕਰਕੇ ਨਾ।
ਹਾਂ, ਬਾਕੀ ਇਹ ਵੀ ਆ ਇੱਕ ਗੱਡੀ ਗੁੱਡੀ ਤੇ ਵੀ ਰਹਿੰਦੇ ਆ ਹੁਣ ਤੇ ਰਿੱਕੀ ਕੰਮ ਤੁਹਾਨੂੰ ਲੈ ਜਾਂਦੀ ਹਾਂ।
ਗਲਵਜ਼ ਵਗੈਰਾ ਨਹੀਂ ਚੜਾਉਂਦੀ ਸੀ ਹੁਣ ਫਰਕ ਇਹ ਵੀ ਪੈ ਜਾਂਦਾ, ਬਟ ਉਹਦੇ ਨਾਲ ਹੀ ਫਰਕ ਪੈਂਦਾ, ਕਾਲਸ ਚੱਕਦਾ ਖੋਪੇ ਦਾ ਤੇਲ।
ਹਾਂ, ਇਹ ਤਾਂ ਗੱਲ ਹੈਗੀ ਆ। ਮੈਂ ਰਾਤ ਨੂੰ ਲਾ ਕੇ ਪੈ ਜਾਂਦੀ ਹੁੰਨੀ ਆ, ਬਹੁਤ ਸੋਹਣੇ ਹੋ ਗਏ, ਬਹੁਤ ਸਮੂਥ ਹਨਾ, ਡਰਾਈਨੈਸ ਸਾਰੀ ਚੱਕੀ ਗਈ ਹੱਥਾਂ ਦੀ।
ਚਲੋ ਹੁਣ
ਵਧੀਆ ਚੀਜ਼ ਆ ਉਹ, ਤੁਸੀਂ ਯੂਜ਼ ਕਰ ਸਕਦੇ ਹੋ ਮੇਰੇ ਅਕੋਰਡਿੰਗ ਤਾਂ।
ਚਲੋ ਹੁਣ ਆਪਾਂ ਨੂੰ ਰਸਤੇ 'ਚ ਗੱਲਬਾਤ ਕਰਾਂਗੇ, ਬੁਟੀਕ ਤੇ ਚੱਲ ਕੇ ਮਿਲਦੇ ਹਾਂ।
ਉਹ ਬੁਟੀਕ ਤੇ ਚੱਲ ਕੇ ਆਪਾਂ ਇਹਦਾ ਦੂਸਰਾ ਬਲੌਗ ਸਟਾਰਟ ਕਰਨਾ।
ਠੀਕ ਹੈ, ਲੋਹੜੀ ਵਾਲਾ।
ਹਾਂ, ਕਿਉਂਕਿ ਉਹ ਫਿਰ ਐਵੇਂ ਆ ਨਾ ਵੀ ਇਹ ਬਲੌਗ ਆਪਾਂ ਕੱਲ ਕੰਪਲੀਟ ਨਹੀਂ ਹੋਇਆ ਆਪਣੇ ਤੋਂ ਪ੍ਰੋਪਰ।
ਠੀਕ ਆ। ਚਲੋ ਫਿਰ ਇਹ ਬਲੌਗ ਆਪਾਂ ਇੱਥੇ ਐਂਡ ਕਰ ਦਿੰਦੇ ਹਾਂ।
ਨਹੀਂ, ਥੋੜਾ ਬਣਿਆ ਹੋਊਗਾ ਇਹ ਰਿੱਕੀ।
ਫਿਰ ਇੰਨੀ ਭਕਾਈ ਮੈਂ ਵੀ ਇੱਕਦਮ ਨਹੀਂ ਨਾ ਮਾਰਨੀ ਚਾਹੀਦੀ, ਅਗਲਾ ਬੋਰ ਹੋ ਜਾਂਦਾ ਇਸ ਕਰ।
ਕੋਈ ਗੱਲ ਨਹੀਂ, ਸਕਿਪ ਕਰ ਦਾਂਗੇ।
ਦੇਖ ਲੈ ਪਹਿਲਾਂ ਕਿਵੇਂ। ਚਲੋ ਜੀ।
ਲਓ ਬਈ, ਜੰਤਰ ਜਿਹਾ ਲਿਆਂਦਾ ਇੱਕ, ਇਹਦੇ ਨਾਲ ਅਸੀਂ ਸਾਰੇ ਰਾਹ ਤੁਹਾਡੇ ਨਾਲ ਗੱਲਾਂ ਕਰਦੇ ਜਾਵਾਂਗੇ। ਅੱਜ ਜੁਝਾਰ ਸਿੰਘ ਜੀ ਉੱਠ ਖੜੇ ਸੀਗੇ 5:30 ਵਜੇ, ਤਾਂ ਕਰਕੇ ਹੁਣ ਇਹ ਭੋਲੂ ਕਾਕਾ ਉੱਠ ਖੜਿਆ ਦੁਬਾਰੇ।
ਆਪਾਂ ਬੈਕ ਕੈਮਰਾ ਲਾਉਣੇ ਆ ਹਨਾ।
ਮੈਂ ਕਿਹਾ ਆਹ ਦੇਖ ਲਓ ਜੁਝਾਰ ਦੇ ਹਾਲਾਤ ਦੇਖ ਲਓ, ਹੈਂ ਕਿਵੇਂ ਇੱਕ ਪੈਰ ਨੰਗਾ ਕੀਤਾਗਾ, ਇੱਕ ਪੈਰ 'ਚ ਪੂਰਾ ਜੁੱਤਾ ਹੈਗਾਗਾ। ਤੇ ਵਾਲ ਪੁੱਤ ਥੋੜੇ ਗਿੱਲੇ ਨੇ, ਨਵਾਇਆ ਸੀਗਾ, ਸ਼ੁਕਰ ਆ ਅੰਦਰ ਆ, ਬਾਹਰ ਨਹੀਂ ਗਿਆ। ਸੁੱਕ ਜਾਣ ਦੋ ਇਹਨਾਂ ਨੂੰ, ਕਰਲੀ ਵਾਲਾਂ ਨੂੰ, ਕਰਲੀ ਵਾਲ ਨੇ ਵੀਰਵਾਲ। ਵੀਰਪਾਲ ਦੇ ਪਹਿਲਾਂ ਤਾਂ ਬੂਟ ਚੇਂਜ ਕਰਾਏ ਅੱਜ ਮੈਂ, ਹੋਰ ਹੀ ਬਣੀ ਫਿਰਦੀ ਸੀ ਪਾ ਕੇ ਬੂਟ, ਜਰਾਬਾਂ ਪਾਈਆਂ ਸੀ ਲਖੇਤਰਾਂ ਵਾਲੀਆਂ, ਲਾਈਨਾਂ ਵਾਲੀਆਂ, ਮੋਟੀ ਨੇ ਸਾਡੀ ਨੇ। ਹੈ ਮੋਟੀ ਹੈਨਾ। ਆ ਕੀ ਚੱਲ ਪਿਆ ਆ ਜਰ, ਜਿੱਥੇ ਤੇ ਹੱਥ ਪੈਰ ਜਾਂ ਟਿਕ ਜੇ ਨਾ, ਉਹਦੀ ਵੱਜ ਜਾਂਦਾ, ਕਮਾਲ ਦੀ ਗੱਲ ਹੀ ਆ। ਉਹ ਭਾਈ ਤੂੰ ਬੰਦ ਹੋ ਜਾ, ਮੇਰੇ ਪਿੱਛੇ ਹੀ ਭੱਜਿਆ ਫਿਰਦਾ ਵੀ ਮੰਮਾ ਮੈਨੂੰ ਚੱਕ ਲੈਣ। ਮੈਂ ਨਹੀਂ ਚੱਕਦਾ, ਮੈਂ ਨਹੀਂ ਚੱਕਦਾ ਜੁਝਾਰ, ਨੋ ਨੋ, ਮੰਮਾ ਨਹੀਂ ਚੱਕਦੇ, ਨੋ ਨੋ, ਮੈਂ ਨਹੀਂ ਚੱਕਦਾ, ਮੈਂ ਨਹੀਂ ਚੱਕਦਾ, ਨਾ ਮੈਂ ਨਹੀਂ ਚੱਕਦਾ, ਮੰਮਾ ਨਹੀਂ ਚੱਕਦੇ। ਆ ਕਿੱਥੇ ਹੋਈ ਜਾਂਦਾ ਖੜਕਾ, ਕਿੱਥੇ ਹੋਈ ਜਾਂਦਾ? ਹਾਂ ਆ ਜਾ ਮੇਰੀ ਲੱਡੀ, ਆ ਜਾ ਮੰਮਾ, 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 ਹਾਏ ਹਾਏ ਜੀ ਮੰਮਾ, ਐ ਚੁੰਬੜ ਜਾਂਦਾ ਮੇਰਾ। ਮੰਮਾ ਨੇ ਚੱਕ ਲਿਆ, ਮੰਮਾ ਨੇ ਇੱਧਰ ਸ਼ਾਇਲ ਕਰ ਦੋ, ਸ਼ਾਇਲ ਕਰ ਦੋ, ਸ਼ਾਇਲ ਕਰ ਦੋ, ਮੰਮਾ ਨੇ ਚੱਕ ਲਿਆ। ਮਾਵਾਂ ਦਾ ਕਿੰਨਾ ਹੁੰਦਾ ਜਵਾਕਾਂ ਨੂੰ।
ਟਪੂਸੀਆਂ ਮਾਰ ਰਿਹਾ ਵੀ ਮੇਰੀ ਮੰਮਾ ਨੇ ਮੈਨੂੰ ਚੱਕ ਲਿਆ, ਨਾਲੇ ਹੱਸੀ ਜਾਂਦਾ। ਓਏ ਓਏ, ਖੜ ਜਾ, ਖੜ ਜਾ, ਖੜ ਜਾ ਕੱਦੂ। ਹੁਣ ਦੂਜਾ ਬੂਟ ਵੀ ਲਾਹੁਣਾ, ਇੱਕ ਬੂਟ ਤਾਂ ਲਾਹ ਤਾ, ਹੁਣ ਦੂਜਾ ਵੀ ਲਾਹੁਣਾ ਗਾ। ਹੈਂ, ਦੱਸਿਓ ਮੈਨੂੰ, ਕੱਦੂ ਜਿਹਾ ਛੱਡ। ਖੁਸ਼ੀ, ਪੂਰਾ ਖੁਸ਼ ਆ ਵੀ ਮੰਮੀ ਨੇ ਮੈਨੂੰ ਚੱਕ ਲਿਆ, ਵੀ ਗੋਦੀ ਚੱਕ ਲਿਆ, ਪੂਰਾ ਖੁਸ਼ ਆ ਗਾਇਸ, ਪੂਰਾ। ਦੇਖੋ, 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 ਦੇਖੋ। ਹਾਂ, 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 ਮੰਮਾ, ਮੰਮਾ। ਲਓ ਬਈ, ਮੈਂ ਕਰਕੇ ਆਉਣਾ ਕੰਮ, ਮੇਰਾ ਲੱਡੂ ਖਾਊਗਾ ਚੀਜੀ। ਖਾ ਲੋ, ਖਾ ਲੋ, ਖਾ ਲੋ, ਖਾ ਲੋ, ਖਾ ਲੋ। ਚੰਗਾ, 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 ਖਾ ਲਾ, ਚੰਗਾ, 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 ਚੰਗਾ। ਦੇਖੀਂ, ਦੇਖੀਂ, ਜਿੱਦ ਕਰਦਾ ਤੇਰੇ ਨਾਲ, ਫੋਨ ਲਾ ਵੀ ਫੇਰ ਖਾਊਂ, ਨਹੀਂ, ਨਹੀਂ ਖਾਂਦਾ। ਦੇਖ ਲੈ ਵੀਰਪਾਲ।
ਉਹ ਵੀ ਮਿੱਤਰੋ, ਮੇਰੇ ਵੱਲੋਂ ਵੀ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਮਨਪ੍ਰੀਤ ਹੋਰਾਂ ਨੂੰ ਬੁਟੀਕ ਤੇ ਆਪਾਂ ਛੱਡ ਦਿੱਤਾ ਆ ਤੇ ਹੁਣ ਆਪਾਂ ਚੱਲੇ ਆ ਗੱਡੀ ਦੀ ਸਰਵਿਸ ਕਰਾਉਣ, ਕਿਉਂਕਿ ਇਹ ਲੰਘ ਚੁੱਕੀ ਆ। ਆਪਾਂ ਇਹਦੀ ਸਰਵਿਸ ਕਰਾਉਣੀ ਸੀਗੀ 1 ਲੱਖ ਤੇ 8800 ਚੱਲੇ ਤੇ, ਤੇ ਹੁਣ 1,10,000 ਟੱਪੀ ਪਈ ਆ, ਯਾਨੀ ਕਿ 2-3 ਹਜ਼ਾਰ ਉੱਪਰ ਚੱਲੀ ਪਈ ਆ। ਤੇ ਆਪਾਂ ਚੱਲਦੇ ਆ ਆਪਣੇ ਯਾਰ ਮਿੱਤਰ ਜੱਸੇ ਕੋਲੇ, ਬਲਵੀਰ ਮੋਟਰ ਗੈਰੇਜ ਬਰਨਾਲੇ। ਜਿਹਨੇ ਵੀ ਗੱਡੀਆਂ ਗੁੱਡੀਆਂ ਦਾ ਕੰਮ ਕਰਾਉਣਾ ਤਾਂ ਆਪਣੇ ਭਰਾ ਕੋਲੋਂ ਕੰਮ ਕਰਾਓ, ਰੇਟ ਬਹੁਤ ਜਾਇਜ਼ ਆ ਤੇ ਕੰਮ ਬਹੁਤ ਟੌਪ ਦਾ, ਠੀਕ ਹੈ। ਬਾਕੀ ਜਾਣਦੀ ਹੈ ਜੱਸੇ ਨੂੰ ਬਹੁਤ ਜਾਣੇ ਤਾਂ। ਤੇ ਹੁਣ ਆਪਾਂ ਉਹਦੇ ਕੋਲੇ ਚੱਲੇ ਆ ਗੱਡੀ ਦੀ ਸਰਵਿਸ ਕਰਾਉਣ। ਇੱਕ ਦੋ ਕੰਮ ਹੋਰ ਵੀ ਨੇ ਗੱਡੀ ਦੇ, ਚਲੋ ਆਪਾਂ ਬਾਅਦ ਚ ਕਰਾ ਲਾਂਗੇ। ਅੱਜ ਕੁੜੀਆਂ ਨੂੰ ਵੀ ਜਲਦੀ ਛੁੱਟੀ ਕਰਾਂਗੇ ਆਪਾਂ ਲੋਹੜੀ ਕਰਕੇ, ਤੇ ਆਪਾਂ ਪਹਿਲਾਂ ਸਰਵਿਸ ਕਰਾ ਕੇ ਲਿਆਉਣੇ ਆ।
ਦੇਖ ਲਓ ਭਾਈ, ਪਿਓ ਪੁੱਤ ਧੁੱਪ ਸੇਕੀ ਜਾਂਦੇ ਨੇ। ਰਿੱਕੀ, ਪਤਾ ਮੈਂ ਇੱਧਰ ਦੀ ਗਈ, ਇੰਨਾ ਭਾਈ ਰਸ਼ ਉੱਥੇ, ਫਿਰ ਮੈਂ ਉੱਧਰ ਸੇਖੇ ਫਾਟਕਾਂ ਕੰਨੀ ਦੀ ਆਈ।
ਰਹੀ ਨਾ ਤੂੰ।
ਸੇਖੇ ਫਾਟਕਾਂ ਕੰਨੀ ਦੀ ਗਈ, ਫਿਰ ਮੈਂ ਉੱਧਰ ਫੜਾ ਕੇ ਭਾਬੀ ਨੂੰ ਕੱਪੜੇ, ਸਿੱਧਾ ਇੱਧਰ ਆ ਗਈ ਹੁਣ ਮੈਂ।
ਆਹੋ।
ਜੁਝਾਰ, ਜੁਝਾਰ ਪੁੱਤ, ਜਲਦੀ ਜਲਦੀ ਵੱਡਾ ਹੋ ਜਾ, ਫਿਰ ਆਪਾਂ ਕਿਸੇ ਦਾ ਤਾਨਾ ਨਹੀਂ ਸਹਿਣਾ ਵੀ ਮੈਂ ਤੈਨੂੰ ਗੱਡੀ ਤੇ ਲੈ ਕੇ ਆਉਣਾ। ਮੇਰਾ ਪੁੱਤ ਆਪੇ ਗੱਡੀ ਲੈ ਆਇਆ ਕਰੂ। ਰਿੱਕੀ ਦੇਖ, ਚਲਾ ਵੀ ਰਿਹਾ ਬੁਰਰ ਕਰਕੇ, ਬੁਰਰ ਕਰਕੇ ਚਲਾ। ਕਰਾਇਆ ਸਰਵਿਸ ਫਿਰ ਗੱਡੀ ਦੀ, ਹੈਨਾ? ਚਲੋ ਵਧੀਆ, ਮੈਂ ਦੱਸਿਆ ਸੀ, ਮੈਂ ਕਿਹਾ ਭਾਈ ਰਿੱਕੀ ਗਿਆ ਗੱਡੀ ਦੀ ਸਰਵਿਸ ਕਰਾਉਣ।
ਚੀਜ਼ ਰਹਿ ਗਈ।
ਕੀ?
ਪਾਲਸ਼ ਲਿਆਉਣੀ।
ਜੁਝਾਰ, ਮੈਨੂੰ ਦੇਖ ਕੇ ਰਿੱਕੀ ਇੰਨਾ ਖੁਸ਼ ਹੋਇਆ, ਭੰਗੜੇ ਪਾਵੇ ਬਾਹਲਾ ਵੀ ਮੇਰੀ ਮੰਮਾ ਆ ਗਈ। ਫਿਰ ਚਾਅ ਕਰੇ, ਦੇਖ, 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 ਖੜ ਜੋ ਜੁਝਾਰ। ਚਾ, ਚਾ।
ਕਿਹਨੂੰ ਕਿਹਨੂੰ ਮੇਰਾ ਜੁਝਾਰ ਕਿਊਟ ਲੱਗਦਾ ਦੱਸੋ, ਤੇ ਕਿੰਨਾ ਕੁ ਕਿਊਟ ਲੱਗਦਾ ਭਾਈ? ਚਾਤੀ ਜੁਝਾਰ, ਹੈਲੋ। ਚਾ ਚਾ, ਖੜ ਜਾ ਕੇ, ਖੜ ਜਾ, ਖੜ ਜਾ। ਪਿਓ ਪੁੱਤ ਜਮਾਂ ਇੱਕੋ ਜਿਹੇ ਲੱਗਦੇ ਨੇ, ਦੇਖੋ। ਹੱਸਿਓ ਦੋਨੇ ਜਾਣੇ, ਹੱਸਿਓ ਐ, ਹੱਸਿਓ। ਜਮਾਂ ਹੀ ਇੱਕੋ ਜਿਹੇ ਲੱਗਦੇ ਹੋ ਦੋਨੇ। ਲਹਿੰਗੇ ਵਗੈਰਾ, ਜਿਹੜੇ ਲਹਿੰਗੇ ਨੇ ਉਹ ਬਣ ਚੁੱਕੇ ਨੇ। ਇੱਧਰ ਵਿਚਾਰੀ ਨੇ, ਇਹਨੇ ਕੱਲ੍ਹ ਦੀ ਹੈਗੀ ਆ ਛੁੱਟੀ, ਕਹਿੰਦੀ ਦੀਦੀ ਮੈਨੂੰ ਛੁੱਟੀ ਚਾਹੀਦੀ, ਅੱਜ ਮੈਂ ਆ ਗਈ, ਕਹਿੰਦੀ ਮੈਂ ਪਹਿਲਾਂ ਜਾਊਂਗੀ। ਤੇ ਆਹ ਸਾਰਾ ਸਮਾਨ ਪੁੱਤ ਸਾਂਭ ਦੇ, ਸੂਟ ਰੈਡੀ ਹੋਣੇ ਸੀ ਜਿਹੜੇ ਉਹ ਹੋ ਗਏ ਨੇ, ਠੀਕ ਹੈ। ਆਹ ਲਹਿੰਗੇ ਨੇ ਪੁੱਤ, ਇਹ ਕੇਨਾਂ ਵਾਲੇ ਨੇ, ਇਹਨਾਂ ਨੂੰ ਨਾ ਪੈਕ ਕਰਕੇ ਵੱਡੇ ਲਿਫਾਫੇ 'ਚ ਪਾ ਕੇ ਉਹ ਉੱਥੇ ਉੱਪਰ ਰੱਖ ਦਿਓ, ਕੱਲ੍ਹ ਨੂੰ ਕਲਾਇੰਟ ਆਉਣਗੇ, ਠੀਕ ਹੈ। ਇਹਨਾਂ ਨੂੰ ਉੱਪਰ ਪਾ ਕੇ ਰੱਖ ਦੇ। ਹਾਂਜੀ ਬਾਈ, ਤੇ ਆਪਾਂ ਠੀਕ ਹੈ ਹੁਣ ਕੰਮ ਧੰਦੇ ਨਿਬੇੜ ਲਿਆ ਸਾਰੇ, ਜਿੰਨੇ ਆਪਣੇ ਅੱਜ ਕੰਮ ਰਹਿੰਦੇ ਸੀਗੇ ਸਾਰੇ ਕਰ ਲਏ ਕੰਪਲੀਟ। ਤੇ ਹੁਣ ਆਪਾਂ ਜਾਣਾ ਸੀਗਾ ਕਿਤੇ, ਤਾਂ ਕਰਕੇ ਵੀ ਕੰਮ ਆਪਣਾ ਹੋ ਗਿਆ ਵੀ ਆਪਾਂ ਜਾਈਏ ਟਾਈਮ ਨਾਲ, ਠੀਕ ਹੈ। ਫਿਰ ਕਰਦੇ ਹਾਂ ਆਪਾਂ ਗੱਲਬਾਤ। ਇਹ ਸੀਗਾ ਆਪਣਾ ਅੱਜ।